ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਏਮਾਨ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਪੂਰੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਿੰਨਾਂ ਦੀ ਹਜ਼ੂਰੀ ਵਿੱਚ ਸੁਭਾਇਮਾਨ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਰਸਨਾ ਦੀ ਪਵਿੱਤਰਤਾ ਲਈ, ਮਨ ਦੀ ਇਕਾਗਰਤਾ ਲਈ ਪਿਆਰ ਅਦਬ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਤਿਗੁਰੂ ਜੀ ਦੀ ਮਹਾਨ ਕਿਰਪਾ ਬਖਸ਼ਿਸ਼ ਹੋਈ ਹੈ ਸਾਨੂੰ ਅੰਮ੍ਰਿਤ ਵੇਲੇ ਗੁਰੂ ਗੋਦੀ ਦਾ ਨਿੱਘ ਮਾਣਨ ਦਾ, ਅੰਮ੍ਰਿਤ ਵੇਲੇ ਗੁਰੂ ਘਰ ਹਾਜ਼ਰੀ ਭਰਨ ਦਾ ਸੁਭਾਗੀ ਸਮਾਂ ਪ੍ਰਾਪਤ ਹੋਇਆ ਹੈ। ਦਾਤ ਜੋ ਵੀ ਚਾਹੀਦੀ ਹੈ ਸਤਿਗੁਰੂ ਜੀ ਕਹਿੰਦੇ ਆਪਣੇ ਗੁਰੂ ਪਰਮੇਸ਼ਰ ਤੋਂ ਮੰਗ, ਝੋਲੀ ਅੱਡ ਕੇ ਗੁਰੂ ਦਿੰਦਾ ਹੈ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸੱਚ ਹੋਵੈ। ਭਰੋਸੇ ਨਾਲ, ਵਿਸ਼ਵਾਸ ਨਾਲ ਜੇਕਰ ਅਸੀਂ ਮੰਗਦੇ ਹਾਂ, ਅਕਾਲ ਪੁਰਖ ਪਰਮੇਸ਼ਰ ਉਹ ਅੰਦਰ ਦੀ ਜਾਣਦਾ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਸਾਡੀ ਭਾਵਨਾ ਹੀ ਦੇਖਦਾ ਹੈ, ਉਹ ਸਾਡਾ ਪਿਆਰ ਹੀ ਦੇਖਦਾ ਹੈ। ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹਿੰਦੇ ਪ੍ਰੇਮ ਕਰਨ ਵਾਲਿਆਂ ਤਾਂ ਪਰਮੇਸ਼ਰ ਨੂੰ ਪਾ ਲਿਆ, ਦਾਤਾਂ ਦੀ ਕਿਹੜੀ ਗੱਲ ਹੈ। ਜਿਨ੍ਹਾਂ ਨੇ ਪ੍ਰੇਮ ਕੀਤਾ, ਪਿਆਰ ਕੀਤਾ, ਅਕਾਲ ਪੁਰਖ ਪਰਮੇਸ਼ਰ ਨੂੰ ਪ੍ਰਾਪਤ ਕਰ ਲਿਆ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਪਰਮੇਸ਼ਰ ਹੀ ਮਿਲ ਗਿਆ ਪਿਆਰ ਕਰਨ ਵਾਲਿਆਂ ਨੂੰ ਤਾਂ। ਗੋਬਿੰਦ ਤਾਂ ਪਰਮੇਸ਼ਰ ਤਾਂ ਪਿਆਰ ਦਾ ਹੀ ਭੁੱਖਾ ਹੈ, ਭਾਵਨਾ ਦਾ ਹੀ ਭੁੱਖਾ ਹੈ, ਭਰੋਸੇ ਦਾ ਹੀ ਭੁੱਖਾ ਹੈ। ਪਰ ਸਤਿਗੁਰੂ ਜੀ ਕਹਿੰਦੇ ਜਦੋਂ ਤੇਰਾ ਭਰੋਸਾ ਬਣ ਗਿਆ, ਵਿਸ਼ਵਾਸ ਬਣ ਗਿਆ, 101% ਵਿਸ਼ਵਾਸ ਬਣ ਜਾਵੇ ਤੇ ਸਤਿਗੁਰੂ ਨੂੰ ਕਿਰਪਾ ਕਰਨੀ ਪੈਂਦੀ ਹੈ, ਭਾਵੇਂ ਕਰਮਾਂ ਵਿੱਚ ਵੀ ਨਾ ਹੋਵੇ ਨਾ। ਜੇ ਤੇਰਾ ਦ੍ਰਿੜ ਵਿਸ਼ਵਾਸ ਬਣ ਗਿਆ ਕਿ ਅਕਾਲ ਪੁਰਖ ਪਰਮੇਸ਼ਰ ਸਮਰੱਥ ਹੈ, ਮੇਰੇ ਸਿਰ ਦਾ ਸਾਈਂ ਹੈ, ਮੇਰੇ ਤੇ ਕਿਰਪਾ ਕਰਨ ਵਾਲਾ, ਮੇਰੀ ਸੁਣਨ ਵਾਲਾ ਹੈ, ਉਦੋਂ ਉਹਨੂੰ ਸੁਣਨੀ ਪੈਂਦੀ ਹੈ। ਭਗਤਾਂ ਨੇ ਸੁਣਾ ਦਿੱਤੀ ਉਹਨੂੰ। ਉਹ ਭਾਵੇਂ ਸੁਣਦਾ ਸਭ ਦੀ, ਪਰ ਵਿਸ਼ਵਾਸ ਵੇਖ ਕੇ ਨਾ, ਭਰੋਸਾ ਦੇਖ ਕੇ ਫੇਰ ਉਹ ਫਲ ਲਾਉਂਦਾ ਹੈ। ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਭਾਵੇਂ ਉਹਨੇ ਦਾਤਾਂ ਆਪਣੇ ਹੱਥ ਦੀ ਤਲੀ ਦੇ ਉੱਤੇ ਰੱਖੀਆਂ, ਪਰ ਦਿੰਦਾ ਉਹਨਾਂ ਨੂੰ ਆ ਜਿਹੜੇ ਉਹਨੂੰ ਭਾ ਜਾਂਦੇ ਆ, ਜਿਹੜੇ ਉਹਨੂੰ ਪਸੰਦ ਆ ਜਾਂਦੇ ਆ, ਜਿਹੜੇ ਉਹਦੇ ਮੂਹਰੇ ਪ੍ਰਵਾਨ ਹੋ ਗਏ ਨਾ, ਭਰੋਸੇ ਵਿੱਚ, ਵਿਸ਼ਵਾਸ ਵਿੱਚ, ਸ਼ਰਧਾ ਵਿੱਚ। ਪਰਖੀਆਂ ਪਾ ਪਾ ਕੇ ਵੀ ਦੇਖਦਾ, ਪਰਖੀਆਂ ਪਾ ਪਾ ਪਰਖਦਾ, ਪਰਖਦਾ ਭਗਤਾਂ ਪਿਆਰਿਆਂ ਨੂੰ।
ਭਗਤਾਂ ਨੂੰ ਹੀ, ਆਪਣੇ ਪਿਆਰਿਆਂ ਨੂੰ ਹੀ ਪਰਖਦਾ ਉਹ। ਜਿਨ੍ਹਾਂ ਨੂੰ ਕੁਝ ਦੇਣਾ ਹੋਵੇ ਉਹਨਾਂ ਨੂੰ ਹੀ ਉਹ ਪਰਖਦਾ ਹੈ। ਜਿਨ੍ਹਾਂ ਤੇ ਕਿਰਪਾ ਕਰਨੀ ਹੋਵੇ ਨਾ, ਉਹਨਾਂ ਨੂੰ ਹੀ ਉਹ ਪਰਖਦਾ ਹੈ। ਪਰਖਦਾ ਕਿਵੇਂ ਆ? ਕਦੇ ਖੋਪੜ ਲਵਾਉਂਦਾ ਹੈ ਤੇ ਕਦੇ ਸੀਸ ਤੇ ਚਲਾਉਂਦਾ ਆਰਿਆਂ ਨੂੰ। ਇਸ ਤਰ੍ਹਾਂ ਕਰ ਕਰਕੇ ਪਰਖਦਾ ਉਹ। ਕਦੇ ਖੋਪੜੀ ਲਾਹ ਕੇ ਪਰਖਦਾ ਵੀ ਕਿਤੇ ਡੋਲਦਾ ਤਾਂ ਨਹੀਂ, ਕਿਤੇ ਸੀਸ ਤੇ ਆਰਾ ਚਲਾ ਕੇ ਦੇਖਦਾ ਵੀ ਡੋਲਦਾ ਤਾਂ ਨਹੀਂ, ਇਹਦੇ ਰੂਮ ਵਿੱਚ ਬੰਨ੍ਹ ਕੇ ਸਾੜ ਕੇ ਦੇਖਦਾ ਮਾਲਕ ਕੌਤਕ ਤਾਂ ਉਹਦੇ ਹੀ ਹੈ ਨਾ, ਆਪਣੇ ਭਗਤਾਂ ਨੂੰ ਪਰਖਦਾ ਉਹ। ਇਸ ਕਰਕੇ ਜਿਨ੍ਹਾਂ ਦਾ ਭਰੋਸਾ ਵਿਸ਼ਵਾਸ ਪੂਰਾ ਹੋ ਗਿਆ, ਜਿਨ੍ਹਾਂ ਨੂੰ ਪਤਾ ਲੱਗ ਗਿਆ ਪਰਮੇਸ਼ਰ ਮੇਰੇ ਸਦਾ ਅੰਗ ਸੰਗ ਹੈ, ਸਦਾ ਮੇਰੇ ਨਾਲ ਹੈ, ਉਹਨਾਂ ਦੇ ਫਿਰ ਨਾਲ ਆ ਕੇ ਮਾਲਕ ਖੜ ਵੀ ਜਾਂਦਾ ਹੈ। ਜਿਨ੍ਹਾਂ ਨੂੰ ਭਰੋਸਾ ਨਹੀਂ, ਸਤਿਗੁਰੂ ਜੀ ਕਹਿੰਦੇ ਫਿਰ ਉਹਨਾਂ ਦੇ ਨਾਲ ਖੜਾ ਵੀ ਉਹਨੂੰ ਦੀਦਾ ਨਹੀਂ, ਦਿਸਦਾ ਨਹੀਂ। ਪਰਮੇਸ਼ਰ ਤਾਂ ਹਰ ਥਾਂ ਤੇ ਹੈ ਨਾ, ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਮਾਲਕ ਦੀ ਕਿਰਪਾ ਤੋਂ ਬਿਨਾਂ, ਉਹਦੀ ਰਜ਼ਾ ਤੋਂ ਬਿਨਾਂ ਸੰਸਾਰ ਤੇ ਕੁਝ ਵੀ ਨਹੀਂ ਹੁੰਦਾ। ਦਿਨ ਰਾਤ ਚੜ੍ਹ ਛਿਪ ਰਹੇ ਆ ਉਹਦੀ ਕਿਰਪਾ ਅਨੁਸਾਰ, ਰੁੱਤਾਂ ਬਦਲ ਰਹੀਆਂ ਉਹਦੀ ਕਿਰਪਾ ਅਨੁਸਾਰ, ਬਨਸਪਤੀ ਹਰੀ ਭਰੀ ਹੋ ਰਹੀ ਉਹਦੀ ਕਿਰਪਾ ਅਨੁਸਾਰ। ਇਸ ਕਰਕੇ ਉਹਦੇ ਕੌਤਕ ਹੀ ਵਰਤ ਰਹੇ ਸੰਸਾਰ ਵਿੱਚ। ਤੇ ਸਤਿਗੁਰੂ ਜੀ ਅੱਜ ਦੇ ਸ੍ਰੀ ਮੁਖਵਾਕ ਅੰਦਰ ਸਾਨੂੰ ਕਹਿੰਦੇ ਵੀ ਜੇ ਤੂੰ ਸਾਰੇ ਆਪਣੇ ਮਨੋਰਥ, ਆਪਣੀਆਂ ਮਨ ਦੀਆਂ ਭਾਵਨਾ ਪੂਰੀਆਂ ਕਰਾਉਣੀਆਂ ਨਾ ਪਰਮੇਸ਼ਰ ਤੋਂ, ਤੇ ਭਰੋਸਾ ਰੱਖ, ਵਿਸ਼ਵਾਸ ਰੱਖ, ਆਪਣੇ ਗਲ ਦੇ ਵਿੱਚ ਹਮੇਸ਼ਾ ਪਰਮੇਸ਼ਰ ਦਾ ਨਾਮ ਰੱਖ, ਉਹਨੂੰ ਚੇਤੇ ਕਰ, ਉਹਨੂੰ ਆਵਾਜ਼ਾਂ ਮਾਰਦਾ ਰਹਿ। ਦਿਨ ਰਾਤੀ ਆਰਾਧੋ ਪਿਆਰਾ, ਨਿਮਖ ਨਾ ਕੀਜੈ ਢੀਲਾ, ਢਿੱਲਾ ਨਾ ਛੱਡ ਆਪਣੇ ਮਨ ਨੂੰ। ਦਿਨ ਰਾਤ ਇਸ ਗਲ ਨਾਲ ਉਹ ਅਕਾਲ ਪੁਰਖ ਪਰਮੇਸ਼ਰ ਨੂੰ ਆਵਾਜ਼ਾਂ ਮਾਰਦਾ ਰਹੇ, ਇੱਕ ਦਿਨ ਉਹਨੇ ਸੁਣ ਲੈਣੀ ਹੈ। ਕਬੀਰ ਕੇਸੋ ਕੇਸੋ ਕੂਕੀਐ ਨਹਿ ਸੋਈਐ ਆਸਾਰ, ਰਾਤ ਦਿਵਸ ਕੇ ਕੂਕਣੇ ਕਬਹੂ ਕੇ ਸੁਣੈ ਪੁਕਾਰ। ਜਿਨ੍ਹਾਂ ਨੇ ਆਪਣੀ ਪੁਕਾਰ ਮਾਲਕ ਨੂੰ ਸੁਣਾਉਣੀ ਹੁੰਦੀ ਹੈ, ਉਹ ਸੌਂਦੇ ਨਹੀਂ ਆਰਾਮ ਨਾਲ, ਕੂਕਦੇ ਹੀ ਰਹਿੰਦੇ ਉਹ ਹਮੇਸ਼ਾ, ਉਹਨਾਂ ਦੇ ਅੰਦਰ ਤਾਂਘ ਲੱਗੀ ਰਹਿੰਦੀ ਹੈ। ਅੱਗੇ ਵਿਚਾਰ ਕਰਦੇ ਉਹਨੇ, ਜਿਹਨੇ ਕਿਤੇ ਪਹੁੰਚਣਾ ਆਪਣੀ ਮੰਜ਼ਿਲ ਤੇ, ਉਹ ਟਿਕ ਕੇ ਨਹੀਂ ਸੌਂਦਾ, ਉਹਨੂੰ ਇਸ ਤਰ੍ਹਾਂ ਲੱਗਿਆ ਹੀ ਰਹਿੰਦਾ ਵੀ ਕਿਹੜੇ ਵੇਲੇ ਪਹੁੰਚ ਜਾਵਾਂ। ਹਾਂ, ਜਿਹਨੇ ਪਹੁੰਚਣਾ ਨਹੀਂ ਉਹ ਆਰਾਮ ਨਾਲ ਸੌਂਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜੇ ਤੂੰ ਆਪਣੇ ਮਨੋਰਥ, ਆਪਣੀਆਂ ਮਨ ਦੀਆਂ ਭਾਵਨਾਵਾਂ ਇੱਥੋਂ ਤੱਕ ਕਰਕੇ ਪਰਮੇਸ਼ਰ ਦੀ ਵੀ ਪ੍ਰਾਪਤੀ ਕਰਨੀ ਹੈ, ਤੇ ਸਤਿਗੁਰੂ ਜੀ ਕਹਿੰਦੇ ਇਸ ਗਲ ਦੇ ਵਿੱਚ ਮਾਲਕ ਦਾ ਨਾਮ ਰੱਖਿਆ ਕਰ। ਜਿੱਥੇ ਹੋਰ ਗੱਲਾਂ ਬਾਤਾਂ ਕਰਦਾ ਹੈ, ਚੁਗਲੀ ਨਿੰਦਿਆ ਕਰਦਾ ਹੈ, ਲੋਕਾਂ ਨੂੰ ਬੁਰਾ ਭਲਾ ਬੋਲਦਾ ਹੈ, ਉਸ ਗਲੂਏ ਨਾਲ ਪਰਮੇਸ਼ਰ ਦਾ ਨਾਮ ਜਪਿਆ ਕਰ। ਸਤਿਗੁਰੂ ਜੀ ਅੱਜ ਦੇ ਪਾਵਨ ਸ਼੍ਰੀ ਮੁਖਵਾਕ ਅੰਦਰ ਉਚਾਰਨ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ, ਰਾਗ ਧਨਾਸਰੀ ਹੈ, ਬਾਣੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਹੈ। 677 ਪਵਿੱਤਰ ਅੰਗ ਤੇ ਸੁਭਾਏਮਾਨ ਹੈ। ਸਤਿਗੁਰੂ ਜੀ ਉਚਾਰਨ ਕਰਦੇ ਹਨ। ਸਗਲ ਮਨੋਰਥ ਪ੍ਰਭ ਤੇ ਪਾਏ, ਕੰਠ ਲਾਏ ਗੁਰ ਰਾਖੇ।
ਸੰਸਾਰ ਸਾਗਰ ਮੈਂ ਜਲਨ ਨ ਦੀਨੇ, ਕਿਨੈ ਨ ਦੂਤਰ ਭਾਖੇ। ਸਤਿਗੁਰੂ ਜੀ ਕਹਿੰਦੇ ਸਗਲ ਮਨੋਰਥ, ਮਨੋਰਥ ਕਹਿੰਦੇ ਮੁਰਾਦਾਂ ਨੂੰ, ਮਨ ਦੀਆਂ ਮਨੋਕਾਮਨਾ ਨੂੰ, ਮਨ ਦੀਆਂ ਇੱਛਾਵਾਂ ਨੂੰ, ਮਨ ਦੀਆਂ ਫੁਰਨਿਆਂ ਨੂੰ। ਸਾਡੇ ਮਨ ਦੇ ਕਿੰਨੇ ਫੁਰਨੇ ਭਲਾ ਦੇਖੋ ਹੁਣ। ਇੱਕ ਇੱਛਾ ਪੂਰੀ ਹੋਈ, ਦੂਸਰੀ ਤਿਆਰ। ਪਹਿਲਾਂ ਇਹ ਕਹਿੰਦਾ ਜੀ ਮੇਰੇ ਘਰ ਪੁੱਤਰ ਹੋ ਜੇ, ਪਹਿਲਾਂ ਸ਼ੁਰੂ ਵਿੱਚ ਵਿਆਹ ਹੋ ਜੇ ਜੀ, ਸੁਖੀ ਹੋ ਜਾ। ਵਿਆਹ ਹੋ ਗਿਆ, ਫਿਰ ਕਹਿੰਦਾ ਜੀ ਸੰਤਾਨ ਹੋਵੇ ਘਰ ਵਿੱਚ, ਸੰਤਾਨ ਦਾ ਸੁੱਖ ਲਵਾਂ, ਧੀਆਂ ਪੁੱਤਰ ਹੋਣ, ਉਹ ਵੀ ਹੋ ਗਏ। ਫਿਰ ਕਹਿੰਦਾ ਜੀ ਹੁਣ ਇਹ ਪੜ੍ਹ ਲਿਖ ਜਾਣ, ਚੰਗੀ ਨੌਕਰੀ ਲੱਗ ਜਾਣ, ਉਹ ਵੀ ਹੋ ਗਿਆ। ਫਿਰ ਕਹਿੰਦਾ ਜੀ ਫਿਰ ਹੁਣ ਇਹਨਾਂ ਦਾ ਵੀ ਵਿਆਹ ਹੋ ਜੇ, ਉਹ ਵੀ ਹੋ ਗਿਆ। ਫਿਰ ਹੁਣ ਕਹਿੰਦਾ ਜੀ ਮੇਰੇ ਪੋਤੇ ਵੀ ਹੋ ਜਾਣ ਤੇ ਇਹਨਾਂ ਦਾ ਵੀ ਸੁੱਖ ਲਵਾਂ। ਫਿਰ ਉਹਨਾਂ ਦਾ ਚੜ੍ਹਦੀ ਕਲਾ ਵਾਸਤੇ ਮਨ ਦੇ ਵਿੱਚੋਂ ਅਰਦਾਸਾਂ ਨਿਕਲਦੀਆਂ ਰਹਿਣੀਆਂ, ਮਨ ਦੇ ਫੁਰਨੇ ਇੱਕ ਪੂਰਾ ਹੋਇਆ ਦੂਸਰਾ ਤਿਆਰ, ਦੂਸਰਾ ਪੂਰਾ ਹੋਇਆ ਤੀਸਰਾ ਤਿਆਰ, ਤੀਸਰਾ ਪੂਰਾ ਹੋਇਆ ਚੌਥਾ ਤਿਆਰ। ਜਦੋਂ ਤੋਂ ਸੁਰਤ ਸੰਭਾਲੀ ਹੈ, ਪੁੱਛੋਗਾ ਕਿਸੇ ਨੂੰ ਵੀ ਤੇਰੇ ਫੁਰਨੇ ਪੂਰੇ ਹੋ ਗਏ ਸਾਰੇ, ਤੇਰੀਆਂ ਮਨ ਦੀਆਂ ਮੁਰਾਦਾਂ ਸਾਰੀਆਂ ਪੂਰੀਆਂ ਹੋ ਗਈਆਂ? ਨਹੀਂ, ਕਦੇ ਨਹੀਂ ਹੁੰਦੀਆਂ। ਪਰ ਹਾਂ, ਜੇ ਦਾਤੇ ਨੂੰ ਸਿਮਰ ਲਵੇਂਗਾ, ਇੱਛਾਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨ। ਜਦੋਂ ਅਸੀਂ ਦਾਤੇ ਨੂੰ ਸਿਮਰ ਲਾਂਗੇ, ਫਿਰ ਇਹ ਦਾਤਾਂ ਤਾਂ ਮਗਰ ਮਗਰ ਤੁਰੀਆਂ ਆਉਣੀਆਂ ਜਿਹੜੀਆਂ ਅਸੀਂ ਅਰਦਾਸਾਂ ਬੇਨਤੀਆਂ ਕਰਕੇ ਮੰਗਦੇ ਹਾਂ ਪਰਮੇਸ਼ਰ ਤੋਂ। ਇਹ ਤਾਂ ਸਤਿਗੁਰੂ ਨੇ ਸਹਿਜੇ ਹੀ ਦੇ ਦੇਣੀਆਂ। ਨਾ ਘਰਾਂ ਦੇ ਵਿੱਚ ਪੁੱਤਰਾਂ ਧੀਆਂ ਦੀ ਕਮੀ ਰਹਿਣੀ ਹੈ, ਨਾ ਚੜ੍ਹਦੀ ਕਲਾ ਦੀ ਕਮੀ ਰਹਿਣੀ ਆ, ਨਾ ਕੋਈ ਤਰੱਕੀਆਂ ਦੀ ਕਮੀ ਰਹਿਣੀ ਹੈ। ਸਭ ਕੁਝ ਆਪੇ ਪਿੱਛੇ ਪਿੱਛੇ ਤੁਰਿਆ ਆਉਣਾ ਹੈ। ਜਦੋਂ ਤੂੰ ਦਾਤੇ ਨੂੰ ਅੰਦਰ ਵਸਾ ਲਿਆ, ਦਾਤਾਂ ਮਗਰ ਆ ਜਾਣੀਆਂ, ਸੰਤੋਖ ਤ੍ਰਿਪਤੀ ਆ ਜਾਣੀ, ਰੱਜ ਆ ਜਾਣਾ ਵੀ ਮਾਲਕ ਜੀ ਜਿੱਥੇ ਤੂੰ ਰੱਖਿਆ, ਜਿਹੜਾ ਕੁਝ ਤੂੰ ਮੈਨੂੰ ਦਿੱਤਾ ਹੈ ਮੇਰੇ ਵਾਸਤੇ ਭਲਾ ਹੀ ਭਲਾ, ਚੰਗਾ ਹੀ ਚੰਗਾ, ਮੈਂ ਇੰਨੇ ਜੋਗਾ ਹੈ ਨਹੀਂ ਸੀ ਜਿੰਨਾ ਤੂੰ ਮੈਨੂੰ ਦੇ ਦਿੱਤਾ। ਸਤਿਗੁਰੂ ਜੀ ਕਹਿੰਦੇ ਸਾਰੇ ਮਨੋਰਥ ਤਾਂ ਹੀ ਪੂਰੇ ਹੋਣੇ ਆ, ਸਾਰੀਆਂ ਮਨ ਦੀਆਂ ਭਾਵਨਾਵਾਂ ਤਾਂ ਹੀ ਪੂਰੀਆਂ ਹੋਣੀਆਂ ਜੇ ਕੰਠ ਗਲ ਵਿੱਚ ਪਰਮੇਸ਼ਰ ਦਾ ਨਾਮ ਰੱਖੇਗਾ। ਸਗਲ ਮਨੋਰਥ ਪ੍ਰਭ ਤੇ ਪਾਏ, ਕੰਠ ਲਾਏ ਗੁਰ ਰਾਖੇ। ਦੂਸਰਾ ਅਰਥ ਸਤਿਗੁਰੂ ਜੀ ਕਹਿੰਦੇ ਜੇ ਤੂੰ ਮਾਲਕ ਨੂੰ ਸਦਾ ਚੇਤੇ ਰੱਖੇਗਾ, ਮਾਲਕ ਨੇ ਵੀ ਤੈਨੂੰ ਗਲ ਨਾਲ ਲਾ ਕੇ ਰੱਖਣਾ, ਮਾਲਕ ਨੇ ਵੀ ਤੇਰੀ ਪਰਵਰਿਸ਼ ਕਰਨੀ, ਸਾਂਭ ਸੰਭਾਲ ਕਰਨੀ, ਹਰ ਵੇਲੇ ਤੇਰੀ ਰਾਖੀ ਕਰਨੀ ਹੈ। ਅਗਲਾ ਬਚਨ ਕਹਿੰਦੇ ਸੰਸਾਰ ਸਾਗਰ ਮੈਂ ਜਲਨ ਨ ਦੀਨੇ, ਕਿਨੈ ਨ ਦੂਤਰ ਭਾਖੇ। ਸੰਸਾਰ ਸਾਗਰ ਮੈਂ, ਸਾਗਰ ਕਹਿੰਦੇ ਸਮੁੰਦਰ ਨੂੰ। ਸਮੁੰਦਰ ਦੇ ਵਿੱਚ ਆਪਾਂ ਦੇਖਦੇ ਹਾਂ ਨਾ ਕਿੰਨੀਆਂ ਵੱਡੀਆਂ ਵੱਡੀਆਂ ਉੱਚੀਆਂ ਲਹਿਰਾਂ ਹਨ, ਕਿੰਨੇ ਵੱਡੇ ਵੱਡੇ ਭਿਆਨਕ ਖਤਰਨਾਕ ਜਾਨਵਰ ਹਨ, ਇੱਕ ਕਦਮ ਨਹੀਂ ਅੱਗੇ ਚੱਲਿਆ ਜਾਂਦਾ।
ਸਮੁੰਦਰ ਨੂੰ ਪਾਰ ਕਰਨਾ ਹੋਵੇ ਜਹਾਜ਼ ਦੀ ਲੋੜ ਹੈ, ਵੈਸੇ ਨਹੀਂ ਲੰਘਿਆ ਜਾਂਦਾ। ਸਮੁੰਦਰ ਬੜਾ ਅਥਾਹ ਡੂੰਘਾ, ਬੜਾ ਅੰਤ ਨਹੀਂ ਪਾਇਆ ਅੱਜ ਤੱਕ ਕਿਸੇ ਨੇ ਸਮੁੰਦਰ ਦਾ। ਤੇ ਇਸ ਸੰਸਾਰ ਦਾ ਵੀ ਅੱਜ ਤੱਕ ਕਿਸੇ ਨੇ ਅੰਤ ਨਹੀਂ ਪਾਇਆ। ਜਿਹੜਾ ਵੀ ਆਇਆ ਮਨ ਦੇ ਟਹੇ ਚੜ੍ਹ ਕੇ, ਮਨ ਦੇ ਧੱਕੇ ਚੜ੍ਹ ਕੇ ਸੰਸਾਰ ਵਿੱਚ ਹੀ ਡੁੱਬ ਗਿਆ। ਮਨ ਦੇ ਬੜੇ ਫੁਰਨੇ ਆਪਾਂ ਅੱਗੇ ਵੀ ਵਿਚਾਰ ਕਰਦੇ ਹੁੰਨੇ ਆ। ਇਸਲਾਮ ਦਾ ਫਕੀਰ ਕਹਿੰਦਾ ਹੈ, ਕਹਿੰਦਾ ਮਨ ਦੇ ਪਿੱਛੇ ਨਹੀਂ ਲੱਗਣਾ ਚਾਹੀਦਾ, ਮਨ ਦੇ ਪਿੱਛੇ ਲੱਗਣ ਵਾਲੇ ਡੁੱਬ ਜਾਂਦੇ ਆ। ਮਨ ਕੇ ਮਾਰੇ ਮਰ ਗਏ ਕਾਜੀ ਮੁੱਲਾ ਸੇਖ, ਬੜੇ ਵੱਡੇ ਵੱਡੇ ਸੰਸਾਰ ਦੇ ਵਿੱਚ ਡੁੱਬ ਗਏ। ਸੰਸਾਰ ਸਾਗਰ ਮੈਂ ਜਲਣ ਨਾ ਦੀਨੇ, ਪਰ ਅੱਜ ਸਤਿਗੁਰੂ ਬਚਨ ਕਰ ਰਹੇ, ਕਹਿੰਦੇ ਸੰਸਾਰ ਸਾਗਰ ਸਮੁੰਦਰ ਦੇ ਵਿੱਚ ਮਾਲਕ ਉਹਨਾਂ ਨੂੰ ਡੁੱਬਣ ਨਹੀਂ ਦਿੰਦਾ ਜਿਨ੍ਹਾਂ ਨੇ ਆਪਣੀ ਬਾਂਹ ਪਰਮੇਸ਼ਰ ਵਾਹਿਗੁਰੂ ਨੂੰ ਫੜਾ ਦਿੱਤੀ। ਸੰਸਾਰ ਸਾਗਰ ਮੈਂ ਜਲਣ ਨਾ ਦੀਨੇ, ਇਹ ਸੰਸਾਰ ਜਲ ਬਲ ਰਿਹਾ ਹੈ, ਸੰਸਾਰ ਪਰਮੇਸ਼ਰ ਤੋਂ ਟੁੱਟ ਕੇ ਸੜ ਰਿਹਾ ਪਰਮਾਤਮਾ ਦੇ ਨਾਮ ਤੋਂ ਦੂਰ ਜਾ ਕੇ। ਪਰ ਜਿਹੜੇ ਨਾਮ ਨਾਲ ਜੁੜੇ ਆ, ਸਤਿਗੁਰੂ ਜੀ ਕਹਿੰਦੇ ਵਾਹਿਗੁਰੂ ਉਹਨਾਂ ਨੂੰ ਜਲਣ ਨਹੀਂ ਦਿੰਦਾ। ਸੰਸਾਰ ਸਾਗਰ ਮੈਂ ਜਲਨ ਨਾ ਦੀਨੇ, ਕਿਨੈ ਨਾ ਦੂਤਰ ਭਾਖੇ। ਕਹਿੰਦੇ ਉਹਨਾਂ ਦੀ ਦੁਰੱਤੀ ਨਹੀਂ ਹੁੰਦੀ, ਉਹਨਾਂ ਨੂੰ ਤਰਨਾ ਇਸ ਸੰਸਾਰ ਤੋਂ ਸੌਖਾ ਹੋ ਜਾਂਦਾ ਹੈ, ਉਹਨਾਂ ਦੀ ਬੇਪੱਤੀ ਨਹੀਂ ਹੁੰਦੀ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿ ਰਹੇ ਆ, ਗੁਰਬਾਣੀ ਕਹਿ ਰਹੀ, ਕਿਨੈ ਨਾ ਦੂਤਰ ਭਾਖੇ, ਤਰਨਾ ਸੌਖਾ ਹੋ ਗਿਆ ਉਹਨਾਂ ਦਾ ਜਿਨ੍ਹਾਂ ਨੇ ਆਪਣੀ ਬਾਂਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਫੜਾਤੀ, ਜਿਨ੍ਹਾਂ ਨੇ ਆਪਣੀ ਬਾਂਹ ਵਾਹਿਗੁਰੂ ਨੂੰ ਫੜਾਤੀ। ਅਗਲਾ ਬਚਨ ਕਹਿੰਦੇ ਹਨ, ਜਿਨ ਕੈ ਮਨ ਸਾਚਾ ਵਿਸ਼ਵਾਸ, ਜੋ ਆਪਾਂ ਵਿਚਾਰ ਕਰਦੇ ਸੀ, ਜਿਨ੍ਹਾਂ ਨੂੰ ਪੂਰਨ ਭਰੋਸਾ ਆ ਗਿਆ। ਜਿਨ ਕੈ ਮਨ, ਜਿਨ੍ਹਾਂ ਦੇ ਅੰਦਰ ਸੱਚਾ ਵਿਸ਼ਵਾਸ ਹੈ, ਭਰੋਸਾ ਹੈ, ਅਟਲ ਸ਼ਰਧਾ ਜਿਨ੍ਹਾਂ ਦੇ ਅੰਦਰ, ਡੋਲਦੇ ਨਹੀਂ। ਲੋਕਾਂ ਦੀਆਂ ਗੱਲਾਂ ਸੁਣ ਕੇ ਆਪਣੀ ਉਹ ਸ਼ਰਧਾ ਖਰਾਬ ਨਹੀਂ ਕਰਦੇ, ਭਾਵਨਾ ਨਹੀਂ ਵਿਗਾੜਦੇ ਆਪਣੀ। ਸੰਸਾਰ ਦਾ ਕੀ ਸੁਭਾਅ ਹੈ, ਜੇ ਕੋਈ ਸਾਨੂੰ ਦੋ ਗੱਲਾਂ ਕਹਿ ਦੇ ਤੇ ਸਾਡੀ ਸ਼ਰਧਾ ਟੁੱਟ ਜਾਂਦੀ ਹੈ, ਸਾਡਾ ਵਿਸ਼ਵਾਸ ਟੁੱਟ ਜਾਂਦਾ ਹੈ। ਪਰ ਜਿਨ੍ਹਾਂ ਦਾ ਦ੍ਰਿੜ ਭਰੋਸਾ ਹੋਵੇ ਆਪਣੇ ਮਾਲਕ ਸਾਈਂ ਵਾਹਿਗੁਰੂ ਤੇ, ਉਹਨਾਂ ਨੂੰ ਭਾਵੇਂ ਸਾਰਾ ਸੰਸਾਰ ਕਹੀ ਜਾਵੇ, ਉਹਨਾਂ ਦੀ ਸ਼ਰਧਾ, ਭਰੋਸਾ, ਵਿਸ਼ਵਾਸ ਟੁੱਟਦਾ ਨਹੀਂ, ਪੂਰਨ ਭਰੋਸਾ ਰੱਖਦੇ ਹੋ। ਸਤਿਗੁਰੂ ਜੀ ਕਹਿੰਦੇ ਜਿਨ ਕੈ ਮਨ ਸਾਚਾ ਵਿਸ਼ਵਾਸ, ਜਿਨ੍ਹਾਂ ਗੁਰਮੁਖਾਂ ਪਿਆਰਿਆਂ ਦੇ ਮਨ ਵਿੱਚ ਗੁਰੂ ਪਰਮੇਸ਼ਰ ਵਾਸਤੇ ਅਟਲ ਸ਼ਰਧਾ ਹੈ, ਜਿਨ੍ਹਾਂ ਦੀ ਸ਼ਰਧਾ ਬਣ ਗਈ ਨਾ ਵਾਹਿਗੁਰੂ ਤੇ, ਉਹ ਇੱਕ ਹੀ ਹੈ ਮੇਨ ਪਾਵਰ। ਸਾਰੇ ਉਹਨੂੰ ਤਰ੍ਹਾਂ ਤਰ੍ਹਾਂ ਦੇ ਨਾਮ ਲੈ ਕੇ ਆਵਾਜ਼ਾਂ ਮਾਰਦੇ ਆ, ਪਰ ਇੱਕ ਪਰਮਾਤਮਾ ਪਰਮੇਸ਼ਰ ਮੇਨ ਪਾਵਰ, IkOnkar, ਉਹ ਇੱਕ ਹੀ ਹੈ ਜਿਹਦੀ ਉਹਦੇ ਤੇ ਭਰੋਸਾ ਸ਼ਰਧਾ ਬਣ ਗਈ ਨਾ। ਤੇ ਅੱਗੇ ਕਹਿੰਦੇ ਪੇਖ ਪੇਖ ਸੁਆਮੀ ਕੀ ਸੋਭਾ ਆਨੰਦ ਸਦਾ ਉਲਾਸ ਰਹਾਉ। ਕਹਿੰਦੇ ਮਾਲਕ ਦੀ ਸੋਭਾ ਵਡਿਆਈ ਦੇਖ ਕੇ ਉਹਨਾਂ ਦੇ ਅੰਦਰ ਸਦਾ ਆਨੰਦ ਬਣਿਆ ਰਹਿੰਦਾ, ਸ਼ਾਂਤੀ ਬਣੀ ਰਹਿੰਦੀ ਹੈ। ਉਹ ਮਾਲਕ ਦੇ ਕੌਤਕ ਤੱਕ ਤੱਕ ਕੇ ਖੁਸ਼ ਹੁੰਦੇ ਆ, ਉਹਨਾਂ ਦੇ ਅੰਦਰ ਸੱਚੀ ਖੁਸ਼ੀ ਬਣਦੀ ਹੈ। ਉਹ ਮਾਲਕ ਦੇ ਕੌਤਕ ਦੇਖ ਕੇ ਆਨੰਦਮਈ ਹੋ ਜਾਂਦੇ ਆ। ਅੱਗੇ ਰਹਾਉ ਉਚਾਰਨ ਕਰਦੇ ਆ। ਚਰਨ ਸਰਣ ਪੂਰਨ ਪਰਮੇਸ਼ਰ ਅੰਤਰਜਾਮੀ ਸਾਖਿਓ।
ਜੋ ਆਪਾਂ ਵਿਚਾਰ ਕਰਦੇ ਸੀ, ਅੰਤਰਜਾਮੀ, ਅੰਤਰ ਅੰਦਰ ਦੀ ਜਾਣਨ ਵਾਲਾ, ਹਰੇਕ ਦੇ ਦਿਲ ਦੀ ਜਾਣਨ ਵਾਲਾ ਵਾਹਿਗੁਰੂ। ਦੇਖੋ, ਸਾਡੇ ਤਾਂ ਸਮਝ ਤੋਂ ਵੀ ਪਰੇ ਦੀ ਗੱਲ ਹੈ, ਕਿੰਨੀ ਦੁਨੀਆ ਸੰਸਾਰ ਤੇ ਕਿੰਨੇ ਜੀਆ ਜੰਤੂ ਆ, ਸਭ ਦੇ ਅੰਦਰ ਦੀ ਜਾਣਦਾ, ਸਭ ਦੇ ਅੰਦਰ ਦੀ ਪੁਕਾਰ, ਸਭ ਦੇ ਅੰਦਰ ਦੀ ਪੀੜ ਸਮਝਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਸਭ ਦੀਆਂ ਪੀੜਾਂ ਪਛਾਣ ਲੈਂਦਾ ਮਾਲਕ, ਸਭ ਦੇ ਅੰਦਰ ਦੀ ਜਾਣ ਲੈਂਦਾ ਮਾਲਕ, ਸਭ ਦੇ ਅੰਦਰ ਆਪ ਬੈਠਾ ਹੈ। ਇੱਕ ਪਾਵਰ ਸਭ ਦੇ ਅੰਦਰ ਵਰਤ ਰਹੀ ਹੈ, ਸਾਰਿਆਂ ਦੇ ਦਿਲਾਂ ਦੀ ਜਾਣਨ ਵਾਲਾ ਮਾਲਕ। ਚਰਨ ਸਰਨ ਪੂਰਨ ਪਰਮੇਸ਼ਰ। ਸਤਿਗੁਰੂ ਜੀ ਕਹਿੰਦੇ ਤੂੰ ਵੀ ਗੁਰਮੁਖ ਪਿਆਰੇ ਐ ਬੰਦੇ, ਉਹਦੇ ਚਰਨਾਂ ਦਾ ਓਟ ਆਸਰਾ ਲੈ ਜਿਹੜਾ ਪੂਰਨ ਪਰਮੇਸ਼ਰ ਹੈ, ਜਿਹੜਾ ਅੰਦਰ ਦੀ ਜਾਣਨ ਵਾਲਾ। ਚਰਨ ਸਰਨ ਪੂਰਨ ਪਰਮੇਸ਼ਰ ਅੰਤਰਜਾਮੀ ਸਾਖਿਓ। ਸਾਖਿਓ ਦਾ ਅਰਥ ਹੈ ਪ੍ਰਤੱਖ ਦੇਖਣਾ। ਮਾਲਕ ਪਰਮੇਸ਼ਰ ਪਰਮਾਤਮਾ ਸਭ ਦੇ ਅੰਦਰ ਦੀ ਜਾਣਨ ਵਾਲਾ ਹੈ। ਅੰਤਰਜਾਮੀ ਸਾਖਿਓ, ਉਹ ਮਾਲਕ ਸਭ ਦੇ ਅੰਦਰ ਦੀ ਜਾਣ ਕੇ ਉਹਨਾਂ ਦੀ ਹਾਲਤ ਚੰਗੀ ਕਰਨ ਵਾਲਾ ਹੈ। ਅਗਲਾ ਬਚਨ, ਅਖੀਰਲਾ ਬਚਨ ਸਤਿਗੁਰੂ ਜੀ ਕਰਦੇ ਹਨ, ਉਚਾਰਨ ਕਰਦੇ ਹਨ, ਜਾਨ ਬੂਝ ਆਪਣਾ ਕੀਓ ਨਾਨਕ ਭਗਤਨ ਕਾ ਅੰਕੁਰ ਰਾਖਿਓ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਦਿਲ ਦੀ ਜਾਣ ਲਈ ਸੱਚੀ ਅਰਦਾਸ ਮਾਲਕ ਨੇ, ਉਹਨਾਂ ਨੂੰ ਮਾਲਕ ਨੇ ਆਪ ਆਪਣੇ ਬਣਾ ਲਿਆ। ਉਹਨਾਂ ਦੇ ਦਿਲ ਦੀ ਜਾਣ ਕੇ, ਸਮਝ ਕੇ ਪਰਮਾਤਮਾ ਨੇ, ਵਾਹਿਗੁਰੂ ਨੇ ਉਹਨਾਂ ਨੂੰ ਆਪਣਾ ਬਣਾ ਲਿਆ। ਆਪਣਾ ਜਿਹੜਾ ਜਿਹਦਾ ਮਾਲਕ ਬਣ ਗਿਆ, ਜਿਹੜੇ ਮਾਲਕ ਦੇ ਬਣ ਗਏ, ਉਹਨਾਂ ਬਾਬਤ ਹੀ ਬਚਨ ਆ ਨਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਆਪਣੇ ਤੇ, ਆਪਣੇ ਮਾਲਕ ਤੋਂ, ਜਿਨ੍ਹਾਂ ਨੇ ਆਪਣਾ ਮਾਲਕ ਨੂੰ ਬਣਾ ਲਿਆ, ਜਿਨ੍ਹਾਂ ਤੇ ਪਰਮੇਸ਼ਰ ਨੇ ਕਿਰਪਾ ਕੀਤੀ, ਉਹਨਾਂ ਨੂੰ ਆਪਣਾ ਬਣਾ ਲਿਆ ਪਰਮਾਤਮਾ ਨੇ, ਜਿਨ੍ਹਾਂ ਨੂੰ ਆਪਣਾ ਬਣਾ ਲਿਆ। ਤੇ ਕਹਿੰਦੇ ਇਸ ਤਰ੍ਹਾਂ ਉਹ ਆਪਣੇ ਭਗਤਾਂ ਅੰਦਰ ਜਿਹੜਾ ਭਗਤੀ ਦਾ ਫੁਹਾਰਾ ਫੁੱਟਦਾ ਨਾ, ਕੋਮਲ ਅੰਕੁਰ ਬੂਟਾ ਜਿਹੜਾ ਅੰਕੁਰ ਹੁੰਦਾ ਹੈ ਫੁੱਟਦਾ, ਮਾਲਕ ਨੇ ਉਹ ਆਪ ਕਿਰਪਾ ਕਰਕੇ ਉਹਦੀ ਲਾਜ ਰੱਖ ਲਈ। ਜਾਨ ਬੂਝ ਆਪਣਾ ਕੀਓ ਨਾਨਕ ਭਗਤਨ ਕਾ ਅੰਕੁਰ ਰਾਖਿਓ। ਕਿਵੇਂ ਵਿਕਾਰਾਂ ਤੇ ਢਹੇ ਚੜ੍ਹਨ ਤੋਂ ਉਹਨਾਂ ਨੂੰ ਬਚਾ ਲਿਆ, ਡਿੱਗਣ ਤੋਂ ਬਚਾ ਲਿਆ, ਡੋਲਣ ਤੋਂ ਬਚਾ ਲਿਆ। ਬਚੀਦਾ ਤਾਂ ਹੀ ਹੈ ਜੇ ਵਾਹਿਗੁਰੂ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਅਸੀਂ ਆਪਣੇ ਜ਼ੋਰ ਨਾਲ ਨਾ ਤਾਂ ਵਿਕਾਰਾਂ ਤੋਂ ਬਚ ਸਕਦੇ ਹਾਂ, ਨਾ ਸੰਸਾਰ ਦੀ ਅਗਨ ਤੋਂ ਬਚ ਸਕਦੇ ਹਾਂ, ਨਾ ਮਨ ਦੇ ਜ਼ੋਰ ਤੋਂ ਬਚ ਸਕਦੇ ਹਾਂ। ਮਨ ਵਿੱਚ ਹੀ ਬੜਾ ਜ਼ੋਰ ਹੈ, ਮਨ ਖਿੱਚ ਕੇ ਲੈ ਜਾਂਦਾ। ਪਰ ਜੇ ਗੁਰੂ ਕਿਰਪਾ ਕਰੇ, ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਜੇ ਗੁਰੂ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਫਿਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਵੀ ਬਚ ਜਾਈਦਾ ਹੈ, ਸ਼ਬਦ ਸਪਰਸ਼ ਰੂਪ ਰਸ ਗੰਧ ਤੋਂ ਵੀ ਬਚ ਜਾਈਦਾ ਹੈ, ਨਿੰਦਿਆ ਚੁਗਲੀ ਈਰਖਾ ਤੋਂ ਵੀ ਬਚ ਜਾਈਦਾ ਹੈ, ਸਾਰੇ ਪਾਸਿਓਂ ਵਿਸ਼ੇ ਵਿਕਾਰਾਂ ਤੋਂ ਬਚ ਜਾਈਦਾ ਹੈ ਜੇ ਗੁਰੂ ਮਿਹਰ ਭਰਿਆ ਹੱਥ ਰੱਖੇ ਸਿਰ ਤੇ। ਇਹ ਅਰਦਾਸ ਅਸੀਂ ਕਰਦੇ ਰਹੀਏ, ਸਤਿਗੁਰੂ ਜੀ ਸਾਡੇ ਸਿਰ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖੀ, ਨਾ ਡਿੱਗੀਏ ਨਾ ਡੋਲੀਏ, ਸਦਾ ਤੈਨੂੰ ਚੇਤੇ ਰੱਖੀਏ।
ਅਰਦਾਸ ਹਮੇਸ਼ਾ ਮਾਲਕ ਦੇ ਚਰਨਾਂ ਵਿੱਚ ਕਰਦੇ ਰਹੀਏ, ਨਾ ਭੁੱਲੀਂ ਨਾ ਭੁਲਾਵੀਂ, ਨਾ ਵਿਸਰੀ ਨਾ ਵਿਸਾਰੀਂ, ਜਿੱਥੇ ਰੱਖੀਂ ਆਪਣੇ ਸੋਹਣੇ ਚਰਨਾਂ ਵਿੱਚ ਰੱਖੀਂ। ਇਹ ਅਰਦਾਸ ਹਮੇਸ਼ਾ ਮਾਲਕ ਨੂੰ ਕਰਦੇ ਰਹੀਏ। ਸਤਿਗੁਰੂ ਅਰਦਾਸ, ਇਹ ਅਰਦਾਸ ਤਾਂ ਬਹੁਤ ਛੇਤੀ ਸੁਣ ਲੈਂਦਾ ਹੈ। ਨਾਮ ਦੀ ਦਾਤ ਕੋਈ ਮੰਗਦਾ ਨਾ, ਬਹੁਤ ਛੇਤੀ ਮਾਲਕ ਸੁਣਦਾ ਅਰਦਾਸ। ਕਰਕੇ ਦੇਖਿਓ। ਜੇ ਅਸੀਂ ਦਾਤਾਂ ਮੰਗਦੇ, ਹਾਲਾਂਕਿ ਸਾਡੇ ਭਲੇ ਵਾਸਤੇ ਉਹ ਦਾਤਾਂ ਨਹੀਂ ਮਿਲਦੀਆਂ, ਕਈ ਵਾਰ ਉਹਦੇ ਵਿੱਚ ਹੀ ਭਲਾ ਹੁੰਦਾ ਹੈ। ਪਰ ਜੇ ਕੋਈ ਦਾਤ ਨਾਮ ਦੀ ਮੰਗਦਾ ਨਾ, ਭਾਵਨਾ ਨਾਲ ਹੱਥ ਜੋੜ ਕੇ, ਵਾਹਿਗੁਰੂ ਜੀ ਨਾਮ ਦੀ ਦਾਤ ਬਖਸ਼ ਦਿਓ। ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ, ਤੇਰੇ ਚਰਨਾਂ ਨਾਲ ਪਿਆਰ ਬਣ ਜੇ, ਵਾਹਿਗੁਰੂ ਜੀ ਕਿਰਪਾ ਕਰੋ। ਇਹ ਅਰਦਾਸ ਤਾਂ ਬਹੁਤ ਛੇਤੀ ਪ੍ਰਵਾਨ ਹੋ ਜਾਂਦੀ ਜੇ ਸ਼ਰਧਾ ਨਾਲ ਮੰਗਦੇ ਆ ਪਰਮੇਸ਼ਰ ਦਾ ਨਾਮ, ਵਾਹਿਗੁਰੂ ਦੇਣ ਲੱਗਿਆ ਸਮਾਂ ਨਹੀਂ ਲਾਉਂਦਾ। ਦੂਸਰਾ ਫਿਰ ਜੇ ਨਾਮ ਮਿਲ ਗਿਆ ਤੇ ਫਿਰ ਦਾਤਾਂ ਵੀ ਫਿਰ ਆਪਾਂ ਵਿਚਾਰ ਕੀਤੀ ਹੈ, ਕਮੀ ਨਹੀਂ ਰਹਿੰਦੀ, ਉਹ ਵੀ ਪਿੱਛੇ ਪਿੱਛੇ ਆ ਜਾਂਦੀਆਂ। ਸਭ ਨਾਲੋਂ ਪਹਿਲਾਂ ਅਸੀਂ ਨਾਮ ਮੰਗ ਲਈਏ ਪਰਮੇਸ਼ਰ ਤੋਂ, ਵਾਹਿਗੁਰੂ ਦਾ ਸਿਮਰਨ ਮੰਗ ਲਈਏ। ਵਾਹਿਗੁਰੂ ਜੀ ਸਾਨੂੰ ਸਿਮਰਨ ਦੇ ਦਿਓ ਆਪਣਾ, ਆਪਣੇ ਨਾਮ ਦੀ ਦਾਤ ਦੇ ਦਿਓ। ਮਾਲਕ ਨੇ ਨਾਮ ਦੀ ਦਾਤ ਦੇ ਦੇਣੀ ਹੈ, ਦਾਤਾਂ ਦੀ ਫਿਰ ਕੋਈ ਕਮੀ ਨਹੀਂ ਰਹਿਣੀ, ਸਾਰੇ ਮਨੋਰਥ ਪੂਰੇ ਹੋ ਜਾਣੇ ਆ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖ ਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਹੈ ਜੀ। ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ ਦੇਹੋ ਸੱਜਣ ਆਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।